ਓੰਕਾਰ ਸਤਿਗੁਰ ਪ੍ਰਸਾਦ। ਲਿਖੋ ਸਰਬੱਤ ਕੂਕਿਆਂ ਦੀ ਯੋਗ ਪੁਜਾਰੀਆਂ ਅਕਾਲ ਬੁੰਗੇ ਦਿਆਂ ਕੋ, ਹੋਰ ਸਮੂਹ ਪੁਜਾਰੀਆਂ ਕੋ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਬੁਲਵਾਈ ਬੁਲਾਈ ਪ੍ਰਮਾਨ ਕਰਨੀ। ਹੋਰ ਸਿੰਘ ਨਿਹੰਗਾਂ ਫਤਿਹ ਬੁਲਾਈ ਪ੍ਰਮਾਨ ਕਰਨੀ। ਹੋਰ ਸਿੰਘ ਸਾਹਿਬ ਜੀ, ਮਤਲਬ ਇਹੋ ਹੈ, ਥੋੜੇ ਹੀ ਮੈਂ ਸਮਝ ਲੈਣਾ ਜਿਨ੍ਹਾਂ ਨੂੰ ਤੁਸੀਂ ਕੂਕੇ ਆਂਦੇ ਹੋ। ਜੇ ਤਾਂ ਇਹ ਰਚਨਾ ਗੁਰੂ ਦਸਵੇਂ ਪਾਤਸ਼ਾਹ ਨੇ ਰਚੀ ਹੈ, ਸਾਰੇ ਕੂਕੇ ਤੇ ਰਾਮ ਸਿੰਘ ਨੂੰ ਵੀ ਜੋ ਅਸੀਂ ਆਂਦੇ ਹਾਂ ਸਤਿਗੁਰੂ, ਜੇ ਤਾਂ ਇਹ ਕਾਰਨ ਸਾਰਾ ਤੁਸਾਂ ਨੂੰ ਗੁਰੂ ਦਾ ਹੀ ਮਾਲੂਮ ਪੈਂਦਾ ਹੈ, ਤਾਂ ਤੇ ਤੁਸੀਂ ਹੱਥ ਜੋੜ ਕੇ ਸਾਰੇ ਦੇਸਾਂ ਦੇ ਪੁਜਾਰੀ ਤਨਖਾਹ ਬਖਸ਼ਾਓ, ਗੁਰੂ ਬਖਸ਼ ਦੇਵੇਗਾ। ਗਲ ਮੈਂ ਪੱਲਾ ਪਾ ਕੇ ਆਖੋ ਅਸੀਂ ਭੁੱਲ ਗਏ ਹਾਂ, ਗੁਰੂ ਜੀ ਦੇ ਸਾਂਗ ਨੂੰ ਨਹੀਂ ਜਾਣ ਸਕੇ। ਅਰੇ ਉਹ ਹੁਕਮ ਕਬੂਲ ਕਰੋ ਜੋ ਕੂਕੇ ਕਰਦੇ ਹੈ, ਗੁਰੂ ਬਖਸ਼ ਲਵੇਗਾ। ਤੁਸੀਂ ਵੱਡੀ ਮਨਮਤ ਕੀਤੀ ਹੈ, ਸਭ ਨੇ ਰਲ ਕੇ ਗੁਰੂ ਜੀ ਦੇ ਹੁਕਮ ਨਾਲ ਦਾਵਾ ਬੰਨਿਆ ਹੈ। ਅਰ ਜਾਣਦੇ ਹੋ ਕਿ ਇਹ ਹੁਕਮ ਗੁਰੂ ਜੀ ਦਾ ਨਹੀਂ, ਰਾਮ ਸਿੰਘ ਨੇ ਹੀ ਡੂੰਡਾ ਖੜਾ ਕਰ ਲਿਆ ਹੈ। ਕਲਾਮ ਪੜ੍ਹ ਕੇ ਤਾਂ ਰਾਮ ਸਿੰਘ ਤੇ ਕੂਕੇ ਤੁਸਾਂ ਦੇ ਅੱਗੇ ਕਿਆ ਚੀਜ਼ ਹੈ, ਕਿਉਂਕਿ ਤੁਸੀਂ ਆਪ ਵੀ ਬੜੇ ਥਾਨਾ ਤਖਤਾਂ ਵਾਲੇ, ਤੁਹਾਰੇ ਪੱਖੀ ਵੀ ਬਹੁਤ ਵੱਡੇ ਹਨ, ਰਾਜੇ ਬਲਧਾਰੀ। ਸਾਰੇ ਰਲ ਕੇ ਇਸ ਬਾਤ ਕੋ ਦੂਰ ਕਰੋ, ਕੂਕਿਆਂ ਦੇ ਡੂੰਡੇ ਕੋ। ਦੋ ਮੈਂ ਤੇ ਇੱਕ ਬਾਤ ਕਰੋ ਜੋ ਤੁਹਾਨੂੰ ਅੱਛੀ ਲੱਗੇ। ਜੇ ਦੋ ਮੈਂ ਤੇ ਕੋਈ ਬਾਤ ਨਾ ਕਰੋਗੇ ਤਾਂ ਤੁਹਾਰੇ ਪੇਸ਼ ਆਵੇਗੀ ਇਹ ਬਾਤ ਜੋ ਸੁਭਾਅ ਤੁਸੀਂ ਵਰਤਾ ਹੈ। ਜੇ ਤੁਸੀਂ ਕਹੋ ਕਦ ਪੇਸ਼ ਆਊ, ਹੁਣ ਤਾਂ ਹੁਣ ਕੋ ਤਾਂ ਮੁੱਕ ਗਏ ਹੈ, ਕਦਮ ਰਹੇ ਹਨ। ਤਕੜੇ ਹੋਏ ਕੇ ਇੱਕ ਬਾਤ ਕਰੋ। ਜੇ ਚੁੱਪ ਹੁਣ ਕਰ ਰਹੇ ਤਾਂ ਤੁਹਾਰਾ ਕੰਮ ਬਹੁਤ ਵਿਗੜ ਜਾਵੇਗਾ ਸਭਨਾਂ ਦਾ। ਜੋ ਅੱਛੀ ਹੈ ਸੋ ਕਰੋ, ਇਹ ਬਾਤ ਝੂਠੀ ਨਾ ਜਾਣਨੀ ਜਾਣਨੀ। ਹਮਾਰਾ ਤਾਂ ਜੋ ਵਿਗੜਨਾ ਥਾ ਸੋ ਵਿਗੜਾ ਥਾ, ਅਬ ਤੁਹਾਰੀ ਬਾਰੀ ਹੈ, ਨਾਲੇ ਤੁਹਾਰੇ ਪੱਖੀਆਂ ਕੀ। ਇਹ ਜੋ ਲਿਖਾ ਹੈ ਇਸਕੋ ਆਵਾ ਗੌਣ ਨਾ ਜਾਣਨਾ। ਜੇ ਗੁਰੂ ਦਾ ਕਹਿਣਾ ਝੂਠਾ ਹੈ ਤਾਂ ਇਹ ਵੀ ਝੂਠਾ ਹੋ ਜਾਊ। ਗੁਰੂ ਜੀ ਦਾ ਹੁਕਮ ਤਾਂ ਸਦਾ ਹੀ ਸੱਚਾ ਹੈ, ਤਾਂ ਇਹ ਵੀ ਸੱਚਾ ਹੈ। ਹੁਣ ਦੇਰ ਨਾ ਕਰਨੀ, ਦੋ ਬਾਤਾਂ ਮੈਂ ਤੇ ਇੱਕ ਕਰ ਲੈਣੀ। ਜਿਸ ਦਿਨ ਤੁਸੀਂ ਕੂਕਿਆਂ ਦੇ ਪੰਥ ਕੋ ਮਿਟਾ ਦੇਵੋਗੇ, ਫਿਰ ਅਸੀਂ ਸਾਰੇ ਕੂਕੇ ਤੁਹਾਰੇ ਪਾਸ ਤੇ ਤਨਖਾਹ ਬਖਸ਼ਾਏ ਲੇਵਾਂਗੇ। ਉਰੇ ਨਹੀਂ ਬਖਸ਼ਾਉਂਦੇ, ਭਾਵੇਂ ਤੁਸੀਂ ਕਿਤਨਾ ਬਕੋ। ਸਾਰੇ ਇਕੱਠੇ ਹੋ ਕੇ ਪੁਜਾਰੀ ਤੇ ਨਾਲੇ ਕਾਲੀ ਪੋਸ਼ ਨਿਹੰਗ ਸਿੰਘ। ਥੋੜਾ ਲਿਖਾ ਹੈ, ਬਹੁਤ ਕਰਕੇ ਸਮਝ ਲੈਣਾ। ਜਿੱਥੇ ਜਿੱਥੇ ਅੱਗੇ ਕਲਾਮ ਫੇਰੀ ਹੈ ਲਿਖ ਕੇ, ਉੱਥੇ ਉੱਥੇ ਹੁਣ ਇਹ ਅਰਦਾਸ ਵੀ ਹੁਕਮ ਭੇਜ ਦੇਣਾ, ਇਹ ਅਰਦਾਸ ਦਾ ਵੀ ਹੁਕਮ ਭੇਜ ਦੇਣਾ ਲਿਖ ਕੇ, ਉੱਕਣਾ ਨਹੀਂ। ਹੁਣ ਇਸ ਬਾਤ ਤੇ ਸਾਰੇ ਅਕਾਲ ਬੁੰਗੇ ਤੇ ਹੀ ਫੈਲੀ ਹੈ ਕਿ ਕਲਾਮ ਕੂਕੇ ਪੜ੍ਹਦੇ ਹੈ। ਜਿਸ ਤਰ੍ਹਾਂ ਝੱਕ ਮਾਰੀ ਹੈ, ਹੁਣ ਇਹ ਖਬਰ ਕਰ ਦੇਣੀ ਭਈ ਕੂਕੇ ਇਉਂ ਆਂਦੇ ਹੈ ਸਭਨੀ ਥਾਈਂ। ਤਕੜੇ ਕਰ ਦਿਓ, ਅੱਗੇ ਵਾਂਗੂ ਸਿੱਖੀ ਨੂੰ ਬੰਨ ਪਾਇਆ। ਤੁਸੀਂ ਧੰਨ ਹੋ। ਜਿਤਨਾ ਚਿਰ ਤੁਸੀਂ ਦੋ ਮੈਂ ਤੇ ਇੱਕ ਨਹੀਂ ਕਰ ਲੈਂਦੇ, ਉਤਨਾ ਚਿਰ ਅਸੀਂ ਤੁਹਾਰੇ ਅੱਗੇ ਤਨਖਾਹ ਬਖਸ਼ਾਵਣ ਨੂੰ ਨਹੀਂ ਖੜੇ ਹੁੰਦੇ, ਭਾਵੇਂ ਤੁਸੀਂ ਕਿਤਨਾ ਕਹੋ। ਉਤਨਾ ਚਿਰ ਸਾਨੂੰ ਤੁਸਾਂ ਦਾ ਕਹਿਣਾ ਐਸੇ ਲੱਗਦਾ ਹੈ ਜੈਸੇ ਭੂਤ ਦੀ ਇੱਟ ਹੁੰਦੀ ਹੈ, ਭਾਵੇਂ ਕਿਤਨੀ ਵਾਰ ਕਹੋ। ਜਿਸ ਵੇਲੇ ਤੁਸੀਂ ਜੋ ਬਾਤਾਂ ਦੋ ਜੋ ਆਖੀਆਂ ਹੈ ਤੁਹਾਨੂੰ, ਦੋ ਮੈਂ ਤੇ ਜਦ ਇੱਕ ਕਰ ਲਓਗੇ ਤਾਂ ਅਸੀਂ ਆਪ ਹੀ ਤੁਹਾਰੇ ਅੱਗੇ ਹੱਥ ਜੋੜ ਖੜੇ ਹੋ ਜਾਵਾਂਗੇ।
ਸਾਰੇ ਹੀ ਕੂਕੇ, ਜੋ ਮਰਜ਼ੀ ਹੋਵੇ ਸੋ ਤਨਖਾਹ ਲਾਉਣੀ। ਹੁਣ ਤੁਸੀਂ ਸਾਨੂੰ ਤਨਖਾਹ ਲਾਉਣ ਨੂੰ ਆਖਣਾ ਨਾ, ਦੋਹਾਂ ਬਾਤਾਂ ਮੈਂ ਤੇ ਇੱਕ ਕਰਨ ਦਾ ਉਪਾਅ ਕਰੋ ਜਿਸ ਤਰ੍ਹਾਂ ਬਣਿਆ ਹੋਵੇ ਤੁਸਾਂ ਤੇ। ਜੇ ਹੁਣ ਨਹੀਂ ਉਦਮ ਕਰਨਾ ਤਾਂ ਤੁਸੀਂ ਅੱਗੇ ਹੀ ਚੁੱਪ ਕਰ ਰਹਿਣਾ ਸੀ, ਤੁਸਾਂ ਦਾ ਕੀ ਨੁਕਸਾਨ ਥਾ? ਹੁਣ ਤਾਂ ਹੁਣ ਤਾਂ ਤੁਸਾਂ ਦੀ ਪੱਤ ਹੁਣ ਤਾਂ ਤੁਸਾਂ ਦੀ ਪੱਤ ਤਾਂ ਹੀ ਰਹਿੰਦੀ ਹੈ ਜੇ ਮਿਟਾ ਦਿਓ ਕੂਕੇ ਪੰਥ ਕੋ। ਨਹੀਂ ਤਾਂ ਜਿੱਥੇ ਜਿੱਥੇ ਕਿਸੇ ਨੇ ਕਲਾਮ ਲਿਖ ਕੇ ਭੇਜੀ ਹੈ ਕਿ ਕਹੀ ਹੈ, ਉੱਥੇ ਉੱਥੇ ਤੁਹਾਰੇ ਮੂੰਹ ਤੇ ਮਿੱਟੀ ਪਊਗੀ। ਤੁਸੀਂ ਸਾਰੇ ਇਕੱਠੇ ਹੋ ਕੇ ਭਾਵੇਂ ਮਿਟਾਓ, ਭਾਵੇਂ ਥੋੜੇ ਥੋੜੇ ਮਿਟਾਓ, ਕਿ ਤਾਂ ਮਿਲੋ ਹੱਥ ਜੋੜ ਕੇ ਤਨਖਾਹ ਬਖਸ਼ਾਓ। ਜੇ ਮਿਲ ਕੇ ਸਾਡੇ ਨਾਲ ਆਖੋਗੇ ਸਾਨੂੰ ਤਨਖਾਹ ਬਖਸ਼ਾਉਣ ਨੂੰ, ਤਾਂ ਵੀ ਅਸੀਂ ਤੁਸਾਂ ਦੇ ਅੱਗੇ ਖੜੇ ਹੋ ਜਾਵਾਂਗੇ। ਹੱਥ ਜੋੜ ਕੇ ਜੋ ਮਰਜ਼ੀ ਹੋਵੇ ਤਨਖਾਹ ਲਾ ਲੈਣੀ। ਅਸੀਂ ਤੁਸਾਂ ਨੂੰ ਆਪਣਾ ਇਲਾਜ ਆਪ ਹੀ ਦੱਸਦੇ ਹਾਂ, ਜੋ ਤੁਸਾਂ ਨੂੰ ਅੱਛੀ ਲੱਗੇ ਸੋ ਕਰੋ। ਸਾਰੇ ਮਿਲ ਕੇ ਅੱਗੇ ਹੋਰ ਕੀ ਲਿਖਣਾ ਹੈ? ਦੋਵੇਂ ਤੇ ਇੱਕ ਵੀ ਨਾ ਹੋਈ ਤੁਸਾਂ ਤੇ, ਤਾਂ ਤੁਸਾਂ ਨੂੰ ਅੱਛੀ ਨਾ ਹੋਊ ਝੱਬ ਚਿਰੀ। ਇਸ ਬਾਤ ਦੀ ਪ੍ਰਤੀਤ ਜਾਣਨੀ, ਅਸੀਂ ਝੂਠ ਨਹੀਂ ਬੋਲੇ ਇਸ ਬਾਤ ਵਿੱਚ। ਸ੍ਰੀ ਗੁਰੂ ਜੀ ਸਰਬ ਕੇ ਹਿਰਦੇ ਬਸ ਸੁਆਮੀ। ਹੋਰ ਖਾਲਸਾ ਜੀ, ਤੁਸਾਂ ਨੂੰ ਕਈ ਵਾਰ ਹੋਏ ਹੈ ਕਹਿੰਦਿਆਂ ਨੂੰ ਕਿ ਕੂਕਿਓ ਤੁਸੀਂ ਤਨਖਾਹ ਬਖਸ਼ਾਓ, ਅਸੀਂ ਇਸ ਤੇ ਨਹੀਂ ਬਖਸ਼ਾਈ। ਤੁਸਾਂ ਨੂੰ ਅਸੀਂ ਜਾਣਿਆ ਜੋ ਆਗੂ ਤੋਂ ਹੈਨ ਪਰ ਅੰਨ੍ਹੇ ਹੈ, ਮੋਤੀਆ ਫਿਰਾ ਹੈ ਇਹਨਾਂ ਦੀ ਬੁੱਧ ਰੂਪੀ ਨੇਤਰਾਂ ਉੱਤੇ। ਮੋਤੀਆ ਫਿਰਾ ਹੁੰਦਾ ਜਿਸ ਦੇ ਉਹਦੇ ਨੇਤਰ ਦੇਖਣ ਨੂੰ ਅੱਛੇ ਹੁੰਦੇ ਹੈ ਪਰ ਨਜ਼ਰ ਨਹੀਂ ਆਉਂਦਾ। ਇੱਥੇ ਸੱਤਾ ਲੱਗਣ ਵਾਲਾ, ਉਹਦੇ ਨੇਤਰ ਦੇਖਣ ਨੂੰ ਤਾਂ ਅੱਛੇ ਹੁੰਦੇ ਹੈ ਪਰ ਨਜ਼ਰ ਨਹੀਂ ਆਉਂਦਾ। ਸੋ ਜੀ ਦਿਸਦੇ ਤਾਂ ਸੇ ਸਿੰਘ, ਜਦ ਤੁਸੀਂ ਆਖ ਉੱਠੇ ਕੂਕੇ ਕਲਾਮ ਪੜ੍ਹਦੇ ਹੈ ਸਿੱਖ ਨਹੀਂ, ਤਾਂ ਅਸੀਂ ਮੋਤੀਆ ਜਾਣ ਲਿਆ, ਨਹੀਂ ਤਾਂ ਬਖਸ਼ਾ ਹੀ ਲੈਂਦੇ। ਤੁਸੀਂ ਕੋਈ ਸਾਡਾ ਘਰ-ਬਾਰ ਤਾਂ ਨਹੀਂ ਸੀ ਜ਼ਬਤ ਕਰ ਲੈਣਾ, ਪਰ ਅਸੀਂ ਆਖਿਆ ਭਾਈ ਅੰਨ੍ਹੇ ਆਗੂਆਂ ਮਗਰ ਨਾ ਲੱਗੋ, ਇਹ ਤਾਂ ਸਾਰੋ ਸਾਥ ਮੁਹਾਵਣ ਵਾਲਾ ਹੈ। ਫੇਰ ਅਸੀਂ ਕਿਹਾ ਭਾਈ ਦੇਖੋ ਤਾਂ ਸਹੀ, ਲੰਬੀ ਤੱਕਣੀ ਅੱਛੀ ਹੈ, ਹੁਣੇ ਨਾ ਮੋਤੀਆ ਦੱਸੋ, ਨਾ ਤਨਖਾਹ ਹੀ ਬਖਸ਼ਾਓ, ਜੋ ਕੋਈ ਥੋੜਾ ਬਹੁਤਾ ਦਿਸ ਵੀ ਆਉਂਦਾ ਹੋਵੇ। ਛੇਤੀ ਦਾ ਕੰਮ ਭੂਤਾਂ ਦਾ ਹੈ। ਹੁਣ ਅਸੀਂ ਜਾਣਿਆ ਹੈ ਜੋ ਤੁਸਾਂ ਨੂੰ ਅਜੇ ਤਾਈਂ ਕੁਛ ਨਹੀਂ ਦੱਸਣ ਲੱਗਾ, ਕਿਉਂਕਿ ਹੁਣ ਤਾਈਂ ਆਂਹਦੇ ਹੋ ਕੂਕਿਓ ਤੁਸੀਂ ਤਨਖਾਹੀਏ ਹੋ। ਸੋ ਜੀ ਜੇ ਤਾਂ ਅਸੀਂ ਗੁਰੂ ਦੇ ਰਾਹ ਤੋਂ ਰਾਹ ਤੇ ਹੋਰ ਕੁਛ ਕਰਦੇ ਹੁੰਦੇ ਤਾਂ ਤੇ ਤੁਸਾਂ ਨੂੰ ਜਾਣਦੇ ਖਰੇ ਵੱਡੇ ਕਿ ਸਾਡਾ ਪਖੰਡ ਇਹਨਾਂ ਨੇ ਜ਼ਾਹਰ ਕਰ ਲਿਆ ਹੈ। ਅਸੀਂ ਦੋਹਾਂ ਗ੍ਰੰਥ ਸਾਹਿਬਾਂ ਦੀ ਬਾਣੀ ਤੇ ਭਾਈ ਦੀ ਬਾਣੀ ਬਿਨਾਂ ਹੋਰ ਬਾਣੀ ਨਹੀਂ ਪੜ੍ਹਦੇ, ਗੁਰ ਮੰਤਰ ਬਿਨਾਂ ਹੋਰ ਕਿਸੇ ਦਾ ਮੰਤਰ ਵੀ ਨਹੀਂ ਪੜ੍ਹਦੇ। ਇਹ ਕੀ ਆਂਹਦੇ ਹੈ? ਫੇਰ ਅਸੀਂ ਪੱਕ ਜਾਣ ਲਿਆ ਸਰਾਫਾਂ ਦੀ ਜਗ੍ਹਾ ਤੋਂ ਠੀਕ ਬੈਠੇ ਹਨ, ਪਰ ਅੱਖੀਂ ਦੇ ਅੰਨ੍ਹੇ ਹਨ। ਰਤਨ ਸਿੰਘ ਜਲ ਥੋੜਾ ਜਿਹਾ ਹੋਰ ਚੱਲੋ, ਇੱਥੇ ਲਿਆ ਲੈਣੇ ਸਰਾਫ ਦਾ।
ਗੁਰ ਸ਼ਬਦ ਕਰਕੇ ਜਾਣਿਆ ਗਿਆ। ਗੁਰੂ ਜੀ ਦਾ ਬਚਨ ਹੈ, ਨਾਨਕ ਅੰਧਾ ਹੋਏ ਕੈ ਰਤਨਾ ਪਰਖਣ ਜਾਏ, ਰਤਨਾ ਸਾਰ ਨ ਜਾਣੀ ਆਵੈ ਆਪ ਲਖਾਏ। ਜਦ ਬੋਲ ਉੱਠੇ ਸੱਚੀ ਮਣੀ ਕੋ ਝੂਠੀ, ਝੂਠੀ ਕੋ ਸੱਚੀ, ਤਾਂ ਸਭ ਲੋਕ ਜਾਣ ਲੈਂਦੇ ਹਨ, ਸਰਾਫ ਤਾਂ ਹਨ ਪਰ ਅੰਧੇ ਹਨ, ਇਹਨਾਂ ਤੋਂ ਕੀ ਪਰਖਾਉਣਾ ਹੈ। ਫਿਰ ਅਸੀਂ ਇਸੇ ਤਰ੍ਹਾਂ ਕਹਾ, ਦੇਖੋ ਛੇਤੀ ਨਾ ਅੰਨ੍ਹੇ ਕਹੋ, ਨਾ ਤਨਖਾਹ ਹੀ ਬਖਸ਼ਾਓ, ਜੇ ਕੁਛ ਧੁੱਪ ਛਾਂ ਦਿਸਣ ਵੀ ਲੱਗ ਜਾਂਦੀ ਹੋਵੇ। ਸੋ ਅਜੇ ਤਾਈਂ ਨਹੀਂ ਲੱਗੀ ਧੁੱਪ ਛਾਂ ਦਿਸਣ। ਕਿਉਂ ਜੋ ਤੁਸੀਂ ਹੁਣ ਤਾਈਂ ਆਂਹਦੇ ਹੋ ਤਨਖਾਹ ਬਖਸ਼ਾਓ, ਸੱਚੀ ਮਣੀ ਨੂੰ ਝੂਠੀ ਦੱਸੀ ਜਾਂਦੇ ਹੋ, ਤੁਸੀਂ ਪੱਕੇ ਅੰਨ੍ਹੇ ਸਰਾਫ ਹੋ। ਇਸ ਕਰਕੇ ਅਸੀਂ ਚੁੱਪ ਕਰ ਰਹੇ। ਗੁਰੂ ਜੀ ਦਾ ਬਚਨ ਹੈ, ਛੇਤੀ ਕਰਨੀ ਮਨੁੱਖਾਂ ਦਾ ਕੰਮ ਨਹੀਂ, ਭੂਤਾਂ ਦਾ ਕੰਮ ਹੈ। ਸੋ ਜੀ ਅਸੀਂ ਭੂਤਾਂ ਦਾ ਕੰਮ ਨਹੀਂ ਕੀਤਾ, ਤੁਸੀਂ ਭੂਤਾਂ ਦਾ ਕੰਮ ਕੀਤਾ ਹੈ। ਕੁਛ ਨਹੀਂ ਦੇਖਾ, ਧੀਰਜ ਨਹੀਂ ਕੀਤੀ, ਸਾਰੇ ਹੀ ਮਿਲ ਕੇ ਸੱਚੀ ਮਣੀ ਨੂੰ ਝੂਠੀ ਆਖਣ ਲੱਗ ਗਏ। ਤੁਹਾਰਾ ਸੁਭਾਅ ਭੂਤਾਂ ਦਾ ਜਾਣ ਕੇ ਨਹੀਂ ਤੁਹਾਰੇ ਅੱਗੇ ਤਨਖਾਹ ਲਵਾਈ, ਪਰ ਫੇਰ ਵੀ ਤਨਖਾਹ ਲਵਾਉਣ ਵਾਸਤੇ ਹੁਣ ਵੀ ਖੜੇ ਹੋ ਜਾਂਦੇ ਹਨ ਹੱਥ ਜੋੜ ਕੇ, ਜੇ ਦੋ ਬਾਤਾਂ ਮੈਂ ਤੇ ਤੁਸੀਂ ਇੱਕ ਕਰ ਲਓ ਰਲ ਕੇ, ਕਿ ਤਾਂ ਕੂਕਾ ਪੰਥ ਮਿਟਾਓ, ਜੇ ਝੂਠੀ ਮਣੀ ਹੈ ਤਾਂ ਇਸ ਕੋ ਦੂਰ ਕਰੋ, ਜੇ ਕੂਕੇ ਝੂਠੀ ਮਣੀ ਪੱਲੇ ਬੰਨੀ ਫਿਰਦੇ ਆ ਤਾਂ ਇਸ ਕੋ ਸਟਾਓ, ਜੇ ਕੁਛ ਨਹੀਂ ਕਰਦੇ ਹੁਣ ਤਾਂ ਪਹਿਲੇ ਕੰਗ ਕਿਉਂ ਉਠਾਈ ਸੀ, ਚੌਵੀ ਕੁੰਟੀ ਰੌਲੀ ਪਾਈ। ਅੱਛਾ ਦੇਖ ਲਓ, ਜੋ ਬਣਦੀ ਹੈ ਸੋ ਬਣਾਓ, ਪਰ ਸਾਨੂੰ ਤਾਂ ਝੂਠੀ ਮਣੀ ਤੁਸਾਂ ਦੇ ਪਾਸ ਦਿਸਦੀ ਹੈ। ਅੱਗੇ ਗੁਰੂ ਜਾਣੇ, ਅਸੀਂ ਕੂਕੇ ਤੁਸਾਂ ਦੇ ਪਿਛਾੜੀ ਹਾਂ, ਤੁਸੀਂ ਕੁਛ ਕਰੋ, ਮੋਹਰਾ ਤੁਸਾਂ ਦਾ ਹੈ, ਜੋ ਤੁਸਾਂ ਨੂੰ ਅੱਛੀ ਲੱਗੇ ਸੋ ਕਰੋ। ਝੂਠਾ ਤਾਂ ਭਾਵੇਂ ਵੱਡਾ ਹੋਵੇ ਭਾਵੇਂ ਝੂਠਾ ਛੋਟਾ ਹੋਵੇ, ਦੋਹਾਂ ਨੂੰ ਖੁਆਰੀ ਹੈ। ਅਜੇ ਵੀ ਦੇਖ ਲਓ, ਜੋ ਝੂਠੀ ਮਣੀ ਕੂਕਿਆਂ ਪਾਸ ਹੈ ਕਿ ਤੁਸੀਂ ਝੂਠ ਬੋਲ ਕੇ ਸੁਣਾਇਆ ਹੈ ਦੇਸ ਦੇਸ ਮੈਂ। ਬਹੁਤਾ ਕੀ ਹੁਣ ਲਿਖਣਾ ਹੈ, ਥੋੜੇ ਲਿਖੇ ਕੋਈ ਬਹੁਤਾ ਕਰਕੇ ਸਮਝ ਲੈਣਾ। ਹੋਰ ਸਿੰਘ ਸਾਹਿਬ ਜੀ, ਸਾਡੀ ਇਹ, ਇਹ ਅਰਜ਼ ਹੈ ਜੋ ਤੁਸੀਂ ਸਾਲ ਉੱਨੀ ਸੌ ਉੱਨੀ ਕੱਤਕ ਬਦੀ ਦੀਪਮਾਲਾ ਤੇ ਆਖਣ ਲੱਗੇ ਹੋ, ਕੂਕਿਓ ਤੁਸੀਂ ਤਨਖਾਹੀਏ ਹੋ, ਤਨਖਾਹ ਲਵਾਏ ਬਿਨਾਂ ਨਾ ਤੁਹਾਨੂੰ ਤਖਤੀ ਮੱਥਾ ਟੇਕਣ ਦੇਣਾ ਹੈ, ਨਾ ਤੁਸਾਂ ਦੀ ਅਰਦਾਸ ਕਰਨੀ ਹੈ। ਹੋਰ ਵੀ ਮਾਰ ਕੁੱਟ ਗਾਲ ਗਲੋਚ ਬਹੁਤ ਕੀਤੀ ਹੈ ਬਿਨਾਂ ਭਲਾਈ। ਸੋ ਅੱਜ ਤਾਈਂ ਤੁਹਾਨੂੰ ਅਸੀਂ ਕੋਈ ਉੱਤਰ ਨਹੀਂ ਦਿੱਤਾ ਮੋੜ ਕੇ। ਸੋ ਅਸੀਂ ਹੁਣ ਇਸ ਬਾਤ ਦਾ ਉੱਤਰ ਦਿੰਦੇ ਹਾਂ। ਇਸ ਅਰਦਾਸ ਦੇ ਆਦ ਮੈਂ ਲਿਖਾ ਹੈ ਕਿ ਤੁਸੀਂ ਹੱਥ ਜੋੜ ਕੇ ਤਨਖਾਹ ਲਵਾਓ। ਸੋ ਅਸੀਂ ਤੁਸਾਂ ਨੂੰ ਦੋਵੇਂ ਬਾਤਾਂ ਛੱਡੀਆਂ। ਅਸੀਂ ਤੁਸਾਂ ਦੇ ਅੱਗੇ ਹੱਥ ਜੋੜ ਖੜੇ ਹੁੰਦੇ ਹਾਂ, ਹੱਥ ਜੋੜ ਕੇ ਖੜੇ ਹੁੰਦੇ ਹਾਂ, ਜੋ ਤੁਹਾਰੀ ਮਰਜ਼ੀ ਹੈ ਤਨਖਾਹ ਲਾਓ, ਸਾਨੂੰ ਪ੍ਰਵਾਨ ਹੈ, ਅਸੀਂ ਹਾਰੇ ਤੁਸੀਂ ਜਿੱਤੇ, ਪਰ ਸਾਡੇ ਨਾਲ ਮਿਲ ਜਾਓ। ਗੁਰੂ ਦਾ ਕੰਮ ਜਾਣ ਕੇ ਤੁਹਾਨੂੰ ਸਭ ਮਾਫ, ਜਿਤਨਾ ਤੁਸੀਂ ਵਾਅਦਾ ਕੀਤਾ ਹੈ ਜਾਂ ਨਹੀਂ ਕੀਤਾ, ਪਰ ਇਤਨੀ ਬਾਤ ਤੁਸੀਂ ਆਖਦੇ ਹੋ ਜੋ ਕੂਕਾ ਪੰਥ ਗੁਰੂ ਜੀ ਦਾ ਹੀ ਕੀਤਾ ਹੋਇਆ ਹੈ। ਸਾਰੇ ਜਿੱਥੇ ਅੱਗੇ ਆਖਿਆ ਹੈ ਜੋ ਕੂਕਾ ਪੰਥ ਗੁਰੂ ਦਾ ਨਹੀਂ ਹੈ, ਆਓ ਸਾਰੇ ਮਿਲੋ ਛੇਤੀ। ਜੇ ਤੁਹਾਨੂੰ ਗੁਰੂ ਦਾ ਨਹੀਂ ਮਾਲੂਮ ਹੁੰਦਾ, ਰਾਮ ਸਿੰਘ ਨੇ ਹੀ ਝੂਠੀ ਬਾਤ ਬਣਾ ਲਈ ਹੈ ਕਲਾਮ ਪੜ੍ਹ ਕੇ, ਗੁਰੂ ਜੀ ਦਾ ਹੁਕਮ ਨਹੀਂ ਕੂਕਾ ਪੰਥ, ਤਾਂ ਤੁਸੀਂ ਕੂਕੇ ਪੰਥ ਨੂੰ ਮਿਟਾ ਦਿਓ ਇਕੱਠੇ ਹੋ ਕੇ, ਜਿਤਨਿਆਂ ਦੇ ਮਿਟਦਾ ਹੈ।
ਵੱਡੇ ਛੋਟੇ ਸਾਰੇ ਹੀ ਲੱਗ ਕੇ ਜਿਸ ਦਿਨ ਤੁਸੀਂ ਕੂਕਾ ਪੰਥ ਮਿਟਾ ਦਿੱਤਾ, ਅਸੀਂ ਫੇਰ ਸਾਰੇ ਕੂਕੇ ਹੱਥ ਜੋੜ ਕੇ ਖੜੇ ਹੋ ਜਾਵਾਂਗੇ। ਜੋ ਮਰਜ਼ੀ ਹੋਵੇ ਸੋ ਤਨਖਾਹ ਲਾਉਣੀ ਸਾਨੂੰ ਪ੍ਰਵਾਨ ਹੈ, ਔਰ ਨਾਲੇ ਤੁਹਾਡਾ ਪਰਉਪਕਾਰ ਮੰਨਾਂਗੇ। ਜੋ ਤੁਸੀਂ ਆਖੋਗੇ ਸੋ ਕਰਾਂਗੇ। ਕਿਉਂ ਮੰਨਾਂਗੇ? ਜੋ ਤੁਸੀਂ ਸਾਨੂੰ ਕੁਰਾਹੋਂ ਕੱਢ ਕੇ ਗੁਰੂ ਦੇ ਰਾਹ ਪਾਓਗੇ। ਜੋ ਗੁਰੂ ਦਾ ਪੰਥ ਨਹੀਂ ਹੋਊ ਤਾਂ ਹੀ ਮਿਟੂਗਾ ਨਾ। ਮਨੁੱਖ ਦੀ ਬਣਾਈ ਤਾਂ ਮਨੁੱਖ ਹਟਾ ਸਕਦਾ ਹੈ ਤੇ ਅਕਾਲ ਪੁਰਖ ਦੀ ਬਣਾਈ ਮਨੁੱਖ ਤੇ ਨਹੀਂ ਹਟਦੀ। ਦੋਹਾਂ ਬਾਤਾਂ ਮੈਂ ਤੇ ਜੋ ਤੁਸੀਂ ਕਰੋ ਸੋ ਸਾਨੂੰ ਪ੍ਰਵਾਨ ਹੈ। ਜੇ ਤੁਸੀਂ ਕਹੋ ਮਿਟਾ ਤਾਂ ਦਿੰਦੇ, ਸਾਡੀ ਫੌਜਦਾਰੀ ਨਹੀਂ, ਅੰਗਰੇਜ਼ ਰਾਜੇ ਹਨ, ਤਾਂ ਇਹ ਬਾਤ ਝੂਠ ਹੈ। ਫੌਜਦਾਰੀ ਨਾਲ ਖੜਾ ਵੀ ਤਾਂ ਨਹੀਂ ਹੋਆ ਕੂਕਾ ਪੰਥ, ਮੰਤਰ ਸ਼ਕਤ ਨਾਲ ਹੋਆ ਹੈ। ਤੁਸੀਂ ਵੀ ਮੰਤਰ ਸ਼ਕਤ ਨਾਲ ਮਿਟਾ ਦਿਓ। ਤੁਸੀਂ ਆਖਦੇ ਹੋ ਰਾਮ ਸਿੰਘ ਨੇ ਕੀਤਾ ਹੈ ਕੂਕਾ ਪੰਥ, ਤੋ ਰਾਮ ਸਿੰਘ ਦਾ ਇਕੱਲੇ ਦਾ ਕੀਤਾ ਤੁਸੀਂ ਸਾਰੇ ਇਕੱਠੇ ਹੋ ਕੇ ਹਟਾ ਦਿਓ। ਜੇ ਇੱਕ ਦਾ ਕੀਤਾ ਤੁਹਾਰੇ ਬਹੁਤਿਆਂ ਤੇ ਨਾ ਹਟਿਆ ਤਾਂ ਤੁਸੀਂ ਤਨਖਾਹ ਕੀ ਲਾਓਗੇ ਤੇ ਬਖਸ਼ੋਗੇ ਕੀ? ਤਾਂ ਤੁਸਾਂ ਨੂੰ ਨਮੋਸ਼ੀ ਹੋਊ ਸਾਰਿਆਂ ਕੋ ਜਿਨ੍ਹਾਂ ਨੇ ਤਨਖਾਹ ਲਾਈ ਹੈ। ਔਰ ਲਾਉਣ ਨੂੰ ਆਂਹਦੇ ਹੋ ਚੱਬ ਚਿਰੀ, ਅੱਗੇ ਤੁਸੀਂ ਜਾਣੋ। ਜਿਸ ਪਾਸੇ ਕੂੜ ਹੋਊ ਉਸੇ ਪਾਸੇ ਮੁੱਕ ਜਾਊ। ਕੂੜ ਮੈਂ ਫੁਰਤੀ ਚਲਾਕੀ ਤਾਂ ਬੜੀ ਹੈ, ਪਰ ਦਮ ਨਹੀਂ ਸੱਚ ਬਰਾਬਰ। ਜਿਸ ਕੰਮ ਨੂੰ ਤੁਸੀਂ ਲੱਗੋ, ਨਾਲੇ ਸਿੰਘ ਸਭਾ ਵਾਲਿਆਂ ਕੋ ਵੀ ਨਾਲ ਲਾ ਲੈਣਾ, ਕੁਛ ਬਾਕੀ ਨਾ ਛੱਡ ਲੈਣੀ ਫੇਰ ਦੀ, ਨਾਲੇ ਉਹਨਾਂ ਕੋ ਵੀ ਤੁਸੀਂ ਆਪਣੇ ਨਾਲ ਸ਼ਾਮਲ ਕਰ ਲੈਣਾ ਜਿਸ ਕੰਮ ਕੋ ਤੁਸੀਂ ਲੱਗੋ। ਜਿਸ ਜਿਸ ਨੇ ਮੁਕਤਸਰ ਜੀ ਕਲਾਮ ਲਿਖ ਕੇ ਆਪੋ ਆਪਣੀ ਸਹੀ ਪਾ ਕੇ ਫੇਰੀ ਹੈ, ਸਾਰਿਆਂ ਸਾਰੇ ਅਸਥਾਨੀ ਗੁਰਦੁਆਰੇ ਰਾਜਿਆਂ ਸਿੰਘਾਂ ਵਿੱਚ ਸਾਰੇ ਰਾਜੇ ਸਿੰਘ ਕੂਕਿਆਂ ਦਾ ਲਹੂ ਪੀਣ ਲਾਏ ਦਿੱਤੇ ਹਨ। ਜਿੱਥੇ ਕੂਕੇ ਗੁਰੂ ਜੀ ਦਾ ਸਥਾਨ ਜਾਣ ਕੇ ਮੱਥਾ ਟੇਕਣ ਜਾਂਦੇ ਹਨ ਤਾਂ ਅੱਗੇ ਉਹ ਪੁਜਾਰੀ ਸਿੰਘ ਕੂਕਿਆਂ ਨੂੰ ਦੂਰੋਂ ਦੂਰੋਂ ਕਰਕੇ ਪੈਂਦੇ ਹਨ। ਸਾਰੀ ਗੁਰਦੁਆਰੇ ਜੇ ਉਹਨਾਂ ਨੂੰ ਕੂਕੇ ਪੁੱਛਦੇ ਹੈ, ਭਾਈ ਜੀ ਕਿਉਂ ਨਹੀਂ ਮੱਥਾ ਟੇਕਣ ਦਿੰਦੇ, ਤਾਂ ਉਹ ਅੱਗੇ ਤੇ ਆਂਹਦੇ ਨੇ, ਤੁਸਾਂ ਦਾ ਗੁਰਦੁਆਰੇ ਨਾਲ ਕੀ ਵਾਸਤਾ ਹੈ ਮੁਸਲਿਆਂ ਦਾ। ਫਿਰ ਕੂਕੇ ਆਂਹਦੇ ਹਨ, ਤੁਸੀਂ ਸਾਨੂੰ ਮੁਸਲੇ ਕਿਸ ਤਰ੍ਹਾਂ ਆਂਹਦੇ ਹੋ? ਤਾਂ ਉਹ ਆਂਹਦੇ ਹਨ, ਸਾਨੂੰ ਅਕਾਲ ਬੁੰਗੇ ਤੇ ਲਿਖਾ ਆਇਆ ਹੈ, ਨਾਲੇ ਮੁਕਤਸਰੋਂ ਲਿਖਾ ਆਇਆ ਹੈ, ਬੜੇ ਬੜੇ ਮਹੰਤਾਂ ਦੀ ਸਹੀ ਨਾਲ। ਐਡੇ ਵੱਡੇ ਮਹੰਤਾਂ ਨੇ ਅੰਮ੍ਰਿਤਸਰੀਆਂ ਅਕਾਲ ਬੁੰਗੇ ਵਾਲਿਆਂ ਨੇ ਝੂਠ ਨਹੀਂ ਬੋਲਾ, ਜਾਓ ਪਰੇ, ਦੂਰੋਂ ਦੂਰੋਂ ਕਰਕੇ ਟਾਹ ਦਿੰਦੇ ਹੈ। ਕੂਕੇ ਫੇਰ ਮੁੜ ਪੈਂਦੇ ਹਨ, ਆਂਹਦੇ ਹਨ, ਅੱਛਾ ਗੁਰੂ ਤੇਰਾ ਭਾਣਾ। ਸੋ ਸੋ ਇਹ ਅਰਦਾਸ ਤਾਂ ਤੁਸਾਂ ਦੇ ਪਾਸ ਭੇਜੀ ਹੈ ਕੂਕਿਆਂ ਨੇ। ਤੁਸੀਂ ਮੁੱਖ ਹੋ ਸਾਰੇ ਪੰਜਾਬ ਮੈਂ ਅਕਾਲ ਬੁੰਗੇ ਵਾਲੇ, ਨਾਲੇ ਤੁਹਾਰੇ ਪਾਸ ਸਿੰਘ ਸਭਾ ਲੱਗਦੀ ਹੈ, ਆਪ ਵੀ ਵੱਡੇ ਹੋ ਤੇ ਤੁਹਾਰੇ ਪੱਖੀ ਵੀ ਵੱਡੇ ਹਨ, ਰਾਜੇ ਬਲਧਾਰੀ। ਇਹ ਕਿੱਸਾ ਮੁਕਾਓ ਜਿਸ ਤਰ੍ਹਾਂ ਸੇ ਮੁੱਕਦਾ ਹੈ। ਪਾਇਆ ਵੀ ਤੁਸਾਂ ਦਾ ਹੀ ਪਿਆ ਹੈ। ਜੋ ਸਿੱਖੀ ਦਾ ਬਾਣਾ ਰੱਖੇ ਔਰ ਪੜ੍ਹੇ ਕਲਾਮ, ਉਹ ਵੱਡਾ ਤਨਖਾਹੀਆ ਹੈ। ਔਰ ਜੋ ਬਾਣਾ ਵੀ ਸਿੱਖੀ ਦਾ ਹੋਵੇ ਔਰ ਬਾਣੀ ਵੀ ਦੋਹਾਂ ਗ੍ਰੰਥ ਸਾਹਿਬਾਂ ਦੀ ਬਿਨਾਂ ਹੋਰ ਨਾ ਪੜ੍ਹੇ, ਮੰਤਰ ਵੀ ਸੋਈ ਪੜ੍ਹੇ ਜੋ ਦਸਾਂ ਗੁਰੂਆਂ ਦਾ ਹੁਕਮ ਹੈ।
ਉਸ ਕੋ ਦੁਰੋ ਦੁਰੋ ਕਰਨੀ, ਨਾਲੇ ਮੁਸਲਾ ਕਹਿਣਾ ਹੈ, ਤੁਸੀਂ ਵਿਚਾਰ ਲਿਓ ਤਨਖਾਹੀਆ ਹੈ ਜਾਂ ਨਹੀਂ। ਮਾਰਨਾ ਹਟਾਉਣਾ ਨਾਲੇ ਗੁਰ ਸ਼ਬਦ ਤੇ। ਅਸੀਂ ਤਾਂ ਬਾਣੀ ਗ੍ਰੰਥ ਸਾਹਿਬਾਂ ਦੀ ਪੜ੍ਹਨੀ ਹੈ ਦੋਹਾਂ ਦੀ, ਔਰ ਮੰਤਰ ਸੋ ਪੜ੍ਹਨਾ ਹੈ ਜੋ ਦਸਾਂ ਗੁਰਾਂ ਵਿੱਚ ਪ੍ਰਵਾਨ ਹੋਵੇ, ਨਿਹੰਗਾਂ ਨਾਂਗਿਆਂ ਮੈਂ ਵੀ, ਸਿੱਖਾਂ ਸਾਧਾਂ ਮੈਂ ਵੀ ਪ੍ਰਵਾਨ ਹੋਵੇ। ਪੱਗ ਦਾ ਸਾਨੂੰ ਕੋਈ ਡਰ ਨਹੀਂ, ਚਾਹੇ ਕਿਸੇ ਦੀ ਲਹੇ ਚਾਹੇ ਨਾ ਲਹੇ। ਜੇ ਡਰ ਹੋਊ ਤਾਂ ਜਿਨ੍ਹਾਂ ਦਾ ਹੁਕਮ ਹੈ ਇਹ ਮੰਤਰ ਔਰ ਬਾਣੀ ਪੜ੍ਹਨ ਦਾ ਉਹ ਜਾਣਨ ਦਸੇ ਗੁਰੂ। ਜੇ ਤੁਸੀਂ ਕਹੋ ਅਠਾਰਾਂ ਬਰਸਾਂ ਪਿੱਛੋਂ ਕਿਉਂ ਇਹ ਬਾਤ ਲਿਖੀ ਹੈ, ਅਸੀਂ ਤੁਹਾਡੇ ਵੱਲ ਦੇਖਦੇ ਰਹੇ ਕਿ ਅੱਜ ਮੁੜਦੇ ਹਾਂ ਕੱਲ੍ਹ ਕੋ ਮੁੜੇਂਗੇ, ਜਦ ਤੁਸੀਂ ਨਹੀਂ ਮੁੜੇ ਅਠਾਰਾਂ ਬਰਸ ਤਾਈਂ ਤਾਂ ਲਿਖੀ ਹੈ ਇਹ ਅਰਦਾਸ। ਤੁਸਾਂ ਬੰਨੇ ਜੋ ਹੁਣ ਕੁਛ ਕਰੋ ਜੋ ਪਿੱਛੇ ਲਿਖਾ ਹੈ, ਨਹੀਂ ਤਾਂ ਅਸੀਂ ਸਾਰੀ ਚੀਜ਼ ਤੁਹਾਨੂੰ ਮੋੜ ਦੇਵਾਂਗੇ, ਕੁਛ ਹੋਰ ਵੀ ਵਿਆਜ ਵਜੋਂ ਦੇਵਾਂਗੇ ਜਿਹੜਾ ਸੁਭਾਅ ਤੁਸੀਂ ਸਾਡੇ ਨਾਲ ਵਰਤਿਆ ਹੈ ਵਰਤੇ ਸਾਰੇ ਹੀ। ਜੇ ਆਖੋ ਕਦ ਗੁਰੂ ਜਦ ਮੁੜਾਊਗਾ ਫੇਰ ਦੇਰ ਨਹੀਂ, ਫੇਰ ਨਹੀਂ ਦੇਰ ਕਰਨੀ। ਜੇ ਅਸੀਂ ਮੋੜਨ ਜੋਗੇ ਹੁੰਦੇ ਹੁਣ ਤਾਂ ਹੀ ਦੇਰ ਕਿਉਂ ਕਰਦੇ, ਭਾਈਚਾਰੇ ਦੀ ਭਾਜੀ ਕਿਉਂ ਰੱਖਦੇ ਸਿਰ ਤੇ। ਨਾਲੇ ਹੋਰ ਵੀ ਬਾਤ ਹੈ ਜੋ ਗੁਰੂ ਜੀ ਨੇ ਲਿਖਾ ਹੈ, ਬਿਨਾਂ ਵਿਚਾਰੇ ਅੱਛੀ ਤਰ੍ਹਾਂ ਦੇਖੇ ਛੇਤੀ ਕਰਨੀ, ਧੀਰਜ ਨਾ ਕਰਨਾ, ਇਹ ਉਹ ਕੰਮ ਮਨੁੱਖਾਂ ਦਾ ਨਹੀਂ, ਇਹ ਉਹ ਕੰਮ ਭੂਤਨਿਆਂ ਦਾ ਹੈ। ਹਕਾਇਤਾਂ ਮੈਂ ਲਿਖਾ ਹੈ, ਸ਼ਤਾਬੀ ਵਿਵਦਕਾਰ ਆਹਰ ਮਨਾ। ਜੋ ਤੁਸੀਂ ਕੰਮ ਭੂਤਨਿਆਂ ਦਾ ਕੀਤਾ ਹੈ, ਅਸੀਂ ਨਹੀਂ ਕੀਤਾ ਭੂਤਾਂ ਦਾ, ਪਰ ਤੁਹਾਨੂੰ ਤਾਂ ਮਾਲੂਮ ਹੋਊ ਜਦ ਤੁਹਾਰੇ ਨੇਤਰਾਂ ਤੋਂ ਛਾਈ ਲਹੂਗੀ ਗਾਫਲੀ ਦੀ। ਅਜੇ ਤੁਹਾਰੀ ਮਤ ਪੂਜਾ ਨੇ ਛਾਈ ਹੋਈ ਹੈ ਮਸੰਦਾਂ ਕੀ ਤਰ੍ਹਾਂ। ਦੋਹਾਂ ਬਾਤਾਂ ਮੈਂ ਇੱਕ ਕਰੇ ਬਿਨਾ ਹਮ ਤੁਹਾਰਾ ਪਿੱਛਾ ਨਹੀਂ ਛੋੜेंगे। ਕਿ ਮਿਲੋ ਕੇ ਮਿਟਾਓ, ਜੋ ਤੁਸਾਨੂੰ ਅੱਛੀ ਲੱਗੇ ਸੋ ਕਰੋ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਬੁਲਾਈ ਪ੍ਰਮਾਨ ਕਰਨੀ ਜੀ ਸਾਰੇ ਖਾਲਸੇ ਜੀ ਕੋ, ਸਾਰੇ ਕੂਕਿਆਂ ਦੀ। ਥੋੜਾ ਲਿਖਾ ਬਹੁਤ ਕਰਕੇ ਸਮਝ ਲੈਣਾ। ਜਿਹੜਾ ਸਿੰਘ ਤੁਸਾਨੂੰ ਅਰਦਾਸ ਦੇਵੇ ਉਸ ਨੂੰ ਤੁਸੀਂ ਆਪਣਾ ਹੁਕਮ ਸੁਣਾ ਦੇਣਾ। ਜੋ ਬਾਤ ਤੁਸੀਂ ਕਰਨੀ ਹੋਵੇ ਮਹੀਨੇ ਦੋ ਚਾਰ ਤਾਈਂ ਤੁਹਾਰਾ ਹੁਕਮ ਇਹ ਕੂਕਿਆਂ ਕੋ ਸੁਣਾ ਦੇਵੇਗਾ। ਇਹ ਅਰਦਾਸ ਪਹੁੰਚੇ ਸ੍ਰੀ ਅੰਮ੍ਰਿਤਸਰ ਜੀ ਅਕਾਲ ਬੁੰਗੇ ਸਾਲ ਉੱਨੀ ਸੌ ਸੈਂਤੀ। ਅਰਦਾਸ ਭਾਈ ਭਗਵਾਨ ਸਿੰਘ ਅੰਮ੍ਰਿਤਸਰੀਏ ਕੇ ਹੱਥ ਭੇਜੀ।
ਖਿਮਾ ਕੋ ਖਸਮ ਗੁਰ ਰਸਮ ਸਵਾਰੀ ਸਾਰੀ, ਭਸਮ ਕਰ ਡਾਰੀ ਨੀਵ ਗਰੀਬ ਧਾਰੀ ਦੁਬਿਧਾ। ਤਨ ਮਨ ਧਨ ਲਾਏ ਅੰਨ ਕੋ ਪਕਾਏ ਆਏ, ਜਨੋ ਦੈ ਜੋ ਪ੍ਰਸੰਨ ਮਨ ਧਨ ਸੋ ਸਦਾ। ਬੁੱਧ ਹਰ ਸੁਧ ਕਰ ਸਿੱਧ ਗੁਰ ਦਈ ਸਭ ਭੈ ਹਰੀ, ਨੀਵ ਗਰੀਬ ਧਾਰੀ ਦੁਬਿਧਾ।
ਦੁਬਦਾ ਨੂੰ ਭਸਮ ਕਰ ਦਿੱਤਾ ਨੀਵੀਂ ਗਰਦਨ ਰੱਖ ਕੇ।
ਤਨ ਮਨ ਧਨ ਲਾਏ।
ਬਈ ਬੱਚੇ ਕਿਉਂ ਬੂਹੇ ਖੋਲਦੇ ਜਾਂ ਦਰਵਾਜ਼ੇ ਨੂੰ ਕਿਉਂ ਨਹੀਂ ਕੁੰਡੇ ਮਾਰਦੇ? ਇਹ ਤੇ ਬੈਠਿਆਂ ਸਾਹਮਣੇ ਫੇਰ ਉਹ ਗੱਲ ਰਹਿੰਦੀ ਹੈ। ਹੁਣ ਕੋਈ ਮਾਈ ਖਬਰ ਬਾਹਰ ਬੈਠੀ ਹੈ।
ਹਾਂਜੀ।
ਤਨ ਮਨ ਧਨ ਲਾਏ ਅੰਨ ਕੋ ਪਕਾਏ ਆਏ।
ਅੰਨ ਨੂੰ ਪਕਾ ਕੇ ਲੰਗਰ ਚਲਾਇਆ, ਤਨ ਕਰਕੇ, ਮਨ ਕਰਕੇ, ਧਨ ਕਰਕੇ।
ਜਨੋ ਦੈ ਜੋ ਪ੍ਰਸੰਨ ਮਨ ਧਨ ਸੋ ਸਦਾ।
ਦਿੱਤਾ ਜਨਾਂ ਨੂੰ ਜਿਹੜਾ ਆਏ ਜੋ ਜਨ, ਸੋ ਉਹਨਾਂ ਨੂੰ ਦੇ ਕੇ ਸਦਾ ਪ੍ਰਸੰਨ ਮਨ ਰਹਿਣਾ ਸੇਵਾ ਕਰਕੇ ਸਾਧ ਸੰਗਤ ਦੀ।
ਬੁੱਧ ਹਰ ਸੁਧ ਕਰ ਸਿੱਧ ਗੁਰ ਦਈ ਸਭ।
ਉਹ ਜਿਹੜਾ ਬੁੱਧ ਹਰ ਪਹਿਲਾ ਨਾਮ ਸੀ ਮਹਾਰਾਜ ਦਾ, ਉਸ ਨੂੰ ਸੁੱਧ ਕਰਕੇ ਸੁੱਧ ਦੇ ਕੇ ਗੁਰੂ ਹਰੀ ਸਿੰਘ ਨਾਮ ਰੱਖਿਆ।
ਪੈ ਹਰੀ ਹਰੇ ਹਰੀ ਕਰੀ ਸੋਚ ਸਭ ਦਾ।
ਹਰੀ ਰੂਪ ਬਣ ਕੇ ਸਾਰਿਆਂ ਨੂੰ ਹਰੇ ਕੀਤਾ।
ਜਨ ਫੇਰੇ ਉਨੀ ਮਾਲਾ,
ਜਨ ਫੇਰੇ ਉਨੀ ਮਾਲਾ,
ਜਨ ਫੇਰੇ ਉਨੀ ਮਾਲਾ ਉਨੀ ਜਨੋ ਰਾਮ ਪਾਲਾ।
ਜਿਹਦੀ ਮਾਲਾ ਜਨ ਫੇਰਦੇ ਹਨ, ਉਸ ਨੇ ਸਤਿਗੁਰੂ ਰਾਮ ਸਿੰਘ ਦਾ ਨਾਮ ਲੈ ਕੇ ਜਨਾਂ ਨੂੰ ਪਾਲਣ ਵਾਸਤੇ ਸਤਿਗੁਰਾਂ ਨੇ ਆਖਿਆ ਸੀ, ਉਹ ਭਾਈ ਤੁਸੀਂ ਸੇਵਾ ਕਰੋ, ਮੈਂ ਹੀ ਤੁਹਾਡੇ ਨਾਂ ਦੀ ਮਾਲਾ ਫੇਰਦਾ, ਗੁਰੂ ਹਰੀ ਸਿੰਘ ਜੀ ਆਖਿਆ ਸੀ। ਤੇ ਕਹਿੰਦੇ ਨੇ ਉਹ ਜਨਾਂ ਦੀ ਜਨਾਂ ਨੂੰ ਪਾਲਣ ਵਾਸਤੇ ਉਹ ਜਨਾਂ ਦੀ ਮਾਲਾ ਉਹਨਾਂ ਦੇ ਥਾਂ ਫੇਰਦੇ ਰਹੇ।
ਆਲਾ ਰਹਿਓ ਬਾਲਾ ਬ੍ਰਿਹੋ ਕਮ ਦਮ ਨਾ ਕਦਾ।
ਆਲਾ ਰਹਿਓ ਬਾਲਾ ਬ੍ਰਿਹੋ, ਜਿਨ੍ਹਾਂ ਦਾ ਵਿਛੋੜੇ ਰੂਪੀ ਜਿਹੜਾ ਸਤਿਗੁਰਾਂ ਦੇ ਵਿਛੋੜੇ ਦਾ ਦੁੱਖ ਸੀ ਉਹ ਬਾਲਾ ਰਿਹਾ। ਕਮ ਦਮ ਨਾ ਕਦਾ, ਇੱਕ ਦਮ ਵੀ ਕਦੇ ਕੰਮ ਨਾ ਹੋਇਆ, ਕਿਸੇ ਵੇਲੇ ਵੀ ਨਹੀਂ ਉਸ ਨੂੰ ਭੁਲਾਇਆ।
ਜਾਹੀ ਪ੍ਰਤਾਪ ਕਰ ਮਾਹੀ ਕੇ ਰਹੇ ਜਾਪ।
ਹੈ ਹੈ ਅਕਲੇ
ਜਾਹੀ ਪ੍ਰਤਾਪ ਕਰ ਮਾਹੀ ਕੋ ਰਹੇ,
ਹੈ ਅੱਖਰ ਕੋਈ ਘੱਟ ਵੱਧ ਹੈ।
ਜਾਹੀ ਪ੍ਰਤਾਪ ਕਰ ਮਾਹੀ ਕੋ ਰਹੇ ਜਾਪ ਕਰ ਤਾਹੀ ਗੁਰ ਤਾਪ ਹਰਿ ਹਰੀ ਕੋ ਧਿਆਇ ਲੈ।
ਜਿਸ ਦੇ ਪ੍ਰਤਾਪ ਕਰਕੇ ਹਰੀ ਹਰ ਦਾ ਜਾਪ ਕਰਦੇ ਹੋ, ਉਸੇ ਗੁਰੂ ਨੂੰ ਤੂੰ ਹੇ ਮਨਾ ਧਿਆ ਲੈ। ਅੱਖਰਾਂ 'ਚ ਫਰਕ ਆ ਗਿਆ। ਹਾਂਜੀ।
ਜਿਨੋ ਪੀਆ ਜਾਵਤੇ ਕੋ ਕਹਾ ਕਾਹੇ ਜਾਵਤੇ ਹੋ।
ਜਿਨ੍ਹਾਂ ਨੇ ਸਤਿਗੁਰਾਂ ਨੂੰ ਜਾਣ ਵੇਲੇ ਆਖਿਆ ਸੀ ਗੁਰੂ ਹਰੀ ਕਾਰ ਸਤਿਗੁਰ।